Amritpal Mehron ਦੇ ਪਰਿਵਾਰ ਨੂੰ ਸਾਂਸਦ ਸਰਬਜੀਤ ਖਾਲਸਾ ਮਿਲੇ ਨੇ। ਸਿੱਖ ਪੰਥ ਦੇ ਲਈ ਮਹਿਰੋਂ ਦੀ ਵੱਡੀ ਕੁਰਬਾਨੀ ਹੈ, ਇਹ ਗੱਲ ਉਹਨਾਂ ਦੇ ਵੱਲੋਂ ਆਖੀ ਗਈ ਹੈ। ਇਸ ਨਾਲ ਹੀ ਕਿਹਾ ਕਿ ਸਿੱਖਾਂ ਦੇ ਲਈ ਕੁਝ ਕਰਨ ਵਾਲੇ ਨੂੰ ਡਿਬਰੂਗੜ੍ਹ ਜੇਲ੍ਹ ਮਿਲਦੀ ਹੈ। ਸਿੱਖ ਕੌਮ ਨੂੰ ਗਲਤ ਰਾਹ ਲਿਜਾਣ ਵਾਲਿਆਂ ਨੂੰ ਸਰਕਾਰ ਸਿਕਿਉਰਿਟੀ ਦਿੰਦੀ ਹੈ। ਸੋਸ਼ਲ ਮੀਡੀਆ ਤੇ ਗਲਤ ਕੰਟੈਂਟ ਪਾਉਣ ਵਾਲਿਆਂ ਨੂੰ ਨਸੀਹਤ ਦਿੱਤੀ ਹੈ, ਕਿਹਾ ਕਿ ਗਲਤ ਕੰਟੈਂਟ ਪਾਉਣਾ ਬੰਦ ਕੀਤਾ ਜਾਵੇ। ਸੋ ਅੰਮ੍ਰਿਤਪਾਲ ਮਹਿਰੋਂ ਜੋ ਲਗਾਤਾਰ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਧਮਕੀ ਦੇ ਰਿਹਾ ਹੈ, ਫਰਾਰ ਚੱਲ ਰਿਹਾ ਹੈ, ਉਸੇ ਦੇ ਪਰਿਵਾਰ ਨੂੰ ਸਾਂਸਦ ਸਰਬਜੀਤ ਖਾਲਸਾ ਮਿਲੇ ਨੇ।
ਇਹ ਹੋਇਆ ਹੈ, ਇਹਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਜੋ ਵੀ ਇਹ ਕੁੜੀਆਂ ਕਰਦੀਆਂ ਹੈ ਜਾਂ ਯੂਥ ਕਰਦਾ ਹੈ ਅੱਜ ਕੱਲ੍ਹ ਦਾ ਫੋਨਾਂ ਤੇ, ਇਹਦੇ ਨਾਲ ਬੱਚਿਆਂ ਨੂੰ, ਮਤਲਬ ਬੱਚਿਆਂ ਨੂੰ ਤਾਂ ਛੱਡੋ ਵੀ ਜਿਹੜੇ ਸਿਆਣੇ ਬੰਦੇ ਆ ਉਹ ਵੀ ਫੋਨ ਨਹੀਂ ਦੇਖ ਸਕਦੇ। ਜਿਹੜੇ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਨੂੰ ਸਰਕਾਰਾਂ ਪ੍ਰੋਟੈਕਸ਼ਨ ਦੇ ਰਹੀਆਂ ਹੈ, ਗਨਮੈਨ ਦੇ ਰਹੀਆਂ ਹੈ, ਤੇ ਜਿਹੜੇ ਬੰਦੇ ਸਿੱਖੀ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ, ਉਹਨਾਂ ਤੇ ਪਰਚੇ ਪਾ ਦਿੰਦੇ ਆ ਤੇ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਉਹਨਾਂ ਦੇ ਅਕਾਊਂਟ ਵੀ ਡਿਲੀਟ ਕਰਾ ਦਿੱਤੇ ਜਾਂਦੇ ਆ, ਬੈਨ ਕਰ ਦਿੱਤਾ ਜਾਂਦਾ ਹੈ। ਜੋ ਹੋਇਆ ਹੈ ਉਹ ਠੀਕ ਹੈ ਜੋ ਹੋਇਆ, ਪਰ ਅੱਗੇ ਨੂੰ ਅਸੀਂ ਇਹ ਚਾਹੁੰਦੇ ਆ ਬਈ ਬੱਚਿਆਂ ਨੂੰ ਇਹ ਬਈ ਇਹੋ ਜਿਹੀਆਂ ਵੀਡੀਓਜ਼ ਨਾ ਪਾਉਣ। ਜਿਹੜਾ ਸਿੱਖ ਪੰਥ ਨੂੰ ਪੁੱਠੇ ਰਾਹ ਪਾਊਗਾ ਉਹਦੇ ਲਈ ਸਾਰਾ ਕੁਝ ਹੈ, ਤੇ ਜਿਹੜਾ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੂਗਾ ਉਹਦੇ ਲਈ ਡਿਬਰੂਗੜ੍ਹ ਹੈ। ਇਹ ਦੋਹਰੇ ਮਾਪਦੰਡ ਹੈ, ਡਬਲ ਸਟੈਂਡਰਡ ਹੈ ਸਿੱਖਾਂ ਵਾਸਤੇ, ਹਮੇਸ਼ਾ ਹੀ ਚੱਲਦਾ ਹੀ ਆਇਆ ਤੇ ਚੱਲਦਾ।
ਘਟਨਾਕ੍ਰਮ ਵਾਪਰੇ ਤਾਂ ਮੇਰੀ ਤਾਂ ਉੱਥੇ ਪਹਿਲੀ ਤਰੀਕ ਨੂੰ ਗੱਲ ਹੋਈ ਹੈ ਜੀ, ਅਤੇ ਉਹ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਜੀ। ਉਹ ਤਾਂ ਗਿਆਰਾਂ ਤਰੀਕ ਨੂੰ ਜ਼ਰੂਰ ਇੱਕ ਵਾਰੀ ਫੋਨ ਆਇਆ ਜੀ ਮੈਨੂੰ, ਜਦੋਂ ਉਹਦੇ ਕੋਈ ਲਾਸ਼ ਲੂਸ਼ ਦਾ ਉੱਧਰੋਂ ਹੋਈ ਆ, ਅਤੇ ਉਦੋਂ ਮੈਨੂੰ ਇੱਕ ਵਾਰੀ ਫੋਨ ਆਇਆ ਸੀਗਾ ਅਤੇ ਮੈਨੂੰ ਕਹਿੰਦਾ ਵੀ ਕੋਈ ਗੱਲਬਾਤ ਹੋ ਗਈ ਆ, ਪਤਾ ਨਹੀਂ ਉੱਧਰ, ਅਤੇ ਕਹਿੰਦਾ ਤੁਸੀਂ ਆਸੇ ਪਾਸੇ ਹੋ ਜਾਓ। ਮੈਂ ਕਿਹਾ ਚਲੋ ਠੀਕ ਆ। ਇੰਨੀ ਗੱਲ ਦਾ ਹੀ ਮੈਨੂੰ ਪਤਾ ਲੱਗਿਆ ਜੀ।